ਧਿਆਨ ਦੇਵੋ, ਕਈ ਵਾਰ ਤੁਹਾਡੀ ਛੋਟੀ ਜਿਹੀ ਗਲਤੀ ਨਾਲ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਤੁਹਾਡੀ ਛੋਟੀ ਜਿਹੀ ਗਲਤੀ ਦੇ ਕਾਰਨ ਕੋਈ ਵੀ ਨੁਕਸਾਨ ਹੋ ਸਕਦਾ ਹੈਗਾ। ਅਕਸਰ ਆਪਾਂ ਸੜਕ ਦੇ ਉੱਪਰ ਲੱਗੀਆਂ ਸਟਰੀਟ ਲਾਈਟਸ ਤਾਂ ਸਾਰੇ ਹੀ ਦੇਖਦੇ ਹਾਂ ਤੇ ਕਈ ਵਾਰ ਆਪਾਂ ਗਲਤੀ ਨਾਲ ਜਾਂ ਸੜਕ ਕ੍ਰਾਸ ਕਰਨ ਲੱਗਿਆਂ ਇਹਨਾਂ ਨੂੰ ਟੱਚ ਵੀ ਕਰ ਦਿੰਦੇ ਹਾਂ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਕਦੇ ਗਲਤੀ ਕਰਦੇ ਹੋ ਤਾਂ ਅੱਜ ਤੋਂ ਬਾਅਦ ਇਸ ਤਰ੍ਹਾਂ ਦੀ ਗਲਤੀ ਬਿਲਕੁਲ ਨਹੀਂ ਕਰਨੀ। ਕਿ ਜਿਹੜਾ ਤੁਸੀਂ ਖੰਭਾ ਦੇਖ ਰਹੇ ਹੋ, ਇਸ ਖੰਭੇ ਨੂੰ ਟੱਚ ਕਰਦੇ ਹੀ ਇੱਕ ਛੋਟੀ ਜਿਹੀ ਬੱਚੀ ਦੀ ਮੌਤ ਹੋ ਚੁੱਕੀ ਹੈ, ਕਿਉਂਕਿ ਇਸ ਖੰਭੇ ਦੇ ਵਿੱਚ 24 ਵੋਲਟੇਜ ਦਾ ਕਰੰਟ ਸਿੱਧਾ ਆ ਰਿਹਾ ਹੈ ਡਾਇਰੈਕਟ। ਤੁਸੀਂ ਖੁਦ ਵੀ ਚੈੱਕ ਕਰ ਸਕਦੇ ਹੋ। ਕਈ ਵਾਰ ਅਸੀਂ ਗਲਤੀ ਨਾਲ ਖੰਭੇ ਨੂੰ ਟੱਚ ਕਰ ਲੈਂਦੇ ਹਾਂ, ਜਿਸ ਕਰਕੇ ਕੋਈ ਵੀ ਅਣਹੋਣੀ ਘਟਨਾ ਵਾਪਰ ਸਕਦੀ ਹੈ। ਬਾਰਿਸ਼ ਆਉਣ ਕਰਕੇ ਤੇ ਬਾਰਿਸ਼ ਦਾ ਪਾਣੀ ਇਹਨਾਂ ਖੰਭਿਆਂ ਉੱਪਰ ਪੈਣ ਕਰਕੇ ਇਹਨਾਂ ਵਿੱਚ ਅਕਸਰ ਕਰੰਟ ਆ ਸਕਦਾ ਹੈਗਾ। ਹਾਲਾਤ ਬਿਲਕੁਲ ਤੁਹਾਡੇ ਸਾਹਮਣੇ ਹੈ। ਅਸੀਂ ਜਦੋਂ ਅਰਥ ਵਾਇਰ ਨਾਲ ਇਸ ਨੂੰ ਚੈੱਕ ਕੀਤਾ ਤਾਂ ਇਸ ਵਿੱਚ ਡਾਇਰੈਕਟ ਕਰੰਟ ਆ ਰਿਹਾ ਸੀ। ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੀ ਹੋਈ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੀ ਹਾਂ। ਹੁਣ ਤੁਹਾਡੀ ਨੈਤਿਕ ਡਿਊਟੀ ਬਣਦੀ ਹੈ ਕਿ ਇਸ ਬਾਰੇ ਆਪਣੇ, ਆਪਣੇ ਪਰਿਵਾਰ ਨੂੰ, ਆਪਣੇ ਆਸ ਪੜੋਸ ਵਾਲਿਆਂ ਨੂੰ, ਸਾਰਿਆਂ ਨੂੰ ਅਵੇਅਰ ਕਰ ਦਈਏ ਕਿ ਸਾਨੂੰ ਭੁੱਲ ਕੇ ਵੀ ਇਸ ਤਰ੍ਹਾਂ ਦੀ ਗਲਤੀ ਨਹੀਂ ਕਰਨੀ ਚਾਹੀਦੀ। ਜਦੋਂ ਅਸੀਂ ਡਾਇਰੈਕਟ ਅਰਥ ਵਾਇਰ ਨਾਲ ਉਸਨੂੰ ਚੈੱਕ ਕੀਤਾ ਖੰਭੇ ਨੂੰ, ਤਾਂ ਉਸ ਵਿੱਚ ਕਰੰਟ ਆ ਰਿਹਾ ਸੀ, ਜਿਸ ਨੂੰ ਹੱਥ ਲਗਾ ਕੇ ਜਾਂ ਟੱਚ ਕਰਦੇ ਸਾਰ ਹੀ ਇਨਸਾਨ ਨੂੰ ਝਟਕਾ ਲੱਗ ਸਕਦਾ, ਇਨਸਾਨ ਦੀ ਮੌਤ ਵੀ ਹੋ ਸਕਦੀ ਹੈ। ਇਸ ਤਰ੍ਹਾਂ ਦੀ ਅਣਗਹਿਲੀ ਨੂੰ ਕਦੇ ਵੀ ਨਾ ਕਰਨਾ। ਤੇ ਹਾਂ, ਇੱਕ ਗੱਲ ਹੋਰ, ਹਾਂ, ਇਹਨਾਂ ਖੰਭਿਆਂ ਨੂੰ ਚੈੱਕ ਕਰਨ ਦੀ ਜ਼ਿੰਮੇਵਾਰੀ ਕਿਸ ਦੀ ਹੈ, ਡਿਊਟੀ ਕਿਸ ਦੀ ਲੱਗੀ ਹੋਈ ਹੈ, ਉਹਨਾਂ ਨੂੰ ਵੀ ਇਸ ਬਾਰੇ ਥੋੜ੍ਹਾ ਅਵੇਅਰ ਹੋ ਜਾਣਾ ਚਾਹੀਦਾ ਹੈ। ਕਿ ਵੀਡੀਓ ਨੂੰ ਸ਼ੇਅਰ ਕਰ ਦੇਣਾ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ।